ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਨੂੰ ਆ ਕੇ ਪਹਿਲਾਂ ਤਾਂ ਵੋਟਾਂ ਬਣਵਾ ਦਿੰਦੇ ਆ, ਫਿਰ ਗਰੀਬਾਂ ਨੂੰ ਕੱਢਦੇ ਆ। ਇਹ ਤੁਹਾਡੇ ਹੀ ਮਸਲਾ ਹੋਣਗੇ। ਗਰੀਬ ਕਿੱਥੇ ਜਾਣ ਦੱਸੋ? ਗਰੀਬਾਂ ਦਾ ਕੋਈ ਹੱਕ ਨਹੀਂ ਹੈਗਾ ਇੱਥੇ। ਅਸੀਂ ਮੰਡੀ 'ਚ ਕਮਾਉਣੇ ਖਾਂਦੇ ਆ। ਕੀ ਇਹ ਸਾਨੂੰ ਇਹਨਾਂ ਮਗਰ ਪਿਆ ਮਹੀਨਾ ਹੋ ਗਿਆ। ਵੋਟਾਂ ਲੈਣ ਵਾਸਤੇ ਸਾਰੇ ਆ ਜਾਂਦੇ ਆ, ਹੁਣ ਗਰੀਬਾਂ ਵਾਸਤੇ ਕੋਈ ਵੀ ਨਹੀਂ ਆਉਂਦਾ ਹੈਗਾ।
ਤੁਹਾਡੀਆਂ ਵੋਟਾਂ ਬਣੀਆਂ ਹੋਈਆਂ ਇੱਥੇ ਦੀ?
ਵੋਟਾਂ ਬਣੀਆਂ ਜੀ, ਵੋਟਾਂ ਲੈਂਦੇ ਆ ਸਾਰੇ। ਕੀ ਗੱਲ ਹੈ, ਗਰੀਬਾਂ ਕੋਈ ਨਹੀਂ ਇੱਥੇ ਗਰੀਬਾਂ ਦਾ ਹੱਕ ਹੈਗਾ? ਦੱਸੋ। ਦੇ ਦੋ ਸਾਨੂੰ ਗੱਡੀ ਦੇ ਥੱਲੇ, ਗਰੀਬ ਸਾਰੇ ਮਰ ਜਾਣਗੇ। ਦੇ ਦੋ ਥੱਲੇ, ਅਸੀਂ ਲੈ ਲੈਨੇ ਜਵਾਕਾਂ ਨੂੰ ਥੱਲੇ, ਦੇ ਦੋ ਸਾਨੂੰ ਗੱਡੀਆਂ ਦੇ। ਇੱਥੇ ਤਾਂ ਵੱਡੇ ਵੱਡੇ ਲੋਕ ਰਹਿਣਗੇ, ਸਾਨੂੰ ਕੱਢ ਦੋ, ਗਰੀਬਾਂ ਨੂੰ ਮਾਰ ਦੋ, ਗੋਲੀਆਂ ਚਲਾ ਦੋ, ਇੱਥੋਂ ਸਾਰੇ ਮਰ ਜਾਣਗੇ ਅਸੀਂ ਜਵਾਕਾਂ ਨੂੰ ਲੈ ਕੇ।
ਅ, ਤੁਹਾਨੂੰ ਖਾਲੀ ਕਰਨ ਵਾਸਤੇ ਕਿਹਾ ਗਿਆ ਸੀ ਕੁਝ ਦਿਨ ਪਹਿਲਾਂ?
ਖਾਲੀ ਜੀ, ਅਸੀਂ ਕਿਹਾ ਸੀ ਇਹਨਾਂ ਨੂੰ ਖਾਲੀ ਕਰਨ ਵਾਸਤੇ, ਅਸੀਂ ਕਿਹਾ ਸਾਨੂੰ ਟਾਈਮ ਦੇ ਦਿਓ, ਟਾਈਮ ਕੋਈ ਨਹੀਂ ਦਿੱਤਾ ਗਿਆ ਜੀ।
ਖਾਲੀ ਕਰਨ ਵਾਸਤੇ ਨੋਟਿਸ ਕੱਢਿਆ ਗਿਆ ਸੀ, ਟਾਈਮ ਦਿੱਤਾ ਗਿਆ ਸੀ ਇੱਕ ਮਹੀਨੇ।
ਇੱਕਦਮ ਹੀ ਆ ਕੇ ਡੋਜ਼ਰ ਲਾ ਦਿੰਦੇ। ਕੀ ਗੱਲ ਹੈ?
ਕੱਲ ਕੱਲ ਅਨਾਉਂਸਮੈਂਟ ਕਰਕੇ ਗਏ ਸੀਗੇ।
ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਕੰਮ ਤੇ ਸੀਗੀਆਂ।
ਪਹਿਲਾਂ ਵੀ ਚੈੱਕ ਕਰਕੇ ਗਏ ਸੀ ਝੁੱਗੀਆਂ ਜਿਹੜੀਆਂ ਪੰਜ ਢਾਈਆਂ।
ਪਹਿਲਾਂ ਜੀ ਅਸੀਂ ਆਖਿਆ ਸੀ ਸਾਨੂੰ ਟਾਈਮ ਦਿੱਤਾ ਜਾਵੇ। ਅਸੀਂ ਗਰੀਬ ਬੰਦੇ, ਅਸੀਂ ਕਿੱਧਰ ਜਾਈਏ ਦੱਸੋ? ਅਸੀਂ ਉੱਧਰ ਜਾਂਦੇ, ਸਾਨੂੰ ਉੱਧਰੋਂ ਭਜਾ ਦਿੰਦੇ ਆ। ਜੇ ਅਸੀਂ ਇੱਧਰ ਜਾਂਦੇ ਤੇ ਇੱਧਰੋਂ ਭਜਾ ਦਿੰਦੇ ਆ।
ਤੇ ਸੜਕ ਤੇ ਸਮਾਨ ਕੌਣ ਸੁੱਟ ਰਿਹਾ ਜੀ?
ਦੱਸੋ ਕਿੱਧਰ ਜਾਈਏ?
ਸੜਕ ਸੜਕ ਤੇ ਇੱਟਾਂ ਰੋੜੇ ਕੌਣ?
ਸੜਕ ਤੇ ਦੇਖੋ ਜੀ, ਜਦੋਂ ਗਰੀਬਾਂ ਨੂੰ ਭਜਾਉਂਦੇ, ਸੜਕ ਤੇ ਜਾਣਗੇ ਗਰੀਬ, ਕਿੱਥੇ ਜਾਈਏ ਦੱਸੋ?
ਤੇ ਸੜਕ ਤੇ ਸਮਾਨ ਸੁੱਟਣਾ ਜਾਂ ਇਹ ਸੁੱਟਣਾ ਆਪਣਾ ਪੱਥਰ ਵਗੈਰਾ।
ਦੇਖੋ ਜੀ, ਸੜਕ ਤੇ ਤਾਂ ਸੁੱਟਿਆ, ਅਸੀਂ ਕਿਸੇ ਪਾਸੇ ਜਾਂਦੇ ਸਾਨੂੰ ਸਾਰੇ ਭਜਾਉਂਦੇ ਆ। ਦੱਸੋ ਕਿੱਧਰ ਜਾਈਏ? ਤੁਸੀਂ ਦਿਓ ਸਾਨੂੰ ਥਾਂ, ਅਸੀਂ ਜਾਈਏ।
ਤਸਵੀਰਾਂ ਦੇਖ ਸਕਦੇ ਹੋ ਕਿ ਸਾਰੇ ਦੁਖੀ ਨੇ।
ਸਹੀ ਗੱਲ ਹੈ, ਗਰੀਬਾਂ ਨੂੰ ਮਾਰ ਦਿਓ, ਗਰੀਬਾਂ ਦੇ ਬੱਚਿਆਂ ਨੂੰ ਮਾਰੋ ਤੁਸੀਂ, ਗਰੀਬਾਂ ਦੇ ਬੱਚਿਆਂ ਨੂੰ ਆ ਜਾਓ, ਮਾਰ ਦਿਓ।
ਪ੍ਰਸ਼ਾਸਨ ਵੱਲੋਂ ਬਾਰ-ਬਾਰ ਜੋ ਝੁੱਗੀਆਂ ਜਿੱਥੇ ਆਪਾਂ ਖੜੇ ਹੈਗੇ ਆ ਬਣੀਆਂ ਹੋਈਆਂ, ਸੜਕ ਦੇ ਉੱਪਰ ਬਣੀਆਂ, ਨੈਸ਼ਨਲ ਹਾਈਵੇ ਦੇ ਉੱਪਰ ਬਣੀਆਂ ਹੋਈਆਂ, ਇਹਨਾਂ ਨੂੰ ਬਾਰ-ਬਾਰ ਅਸੀਂ ਮੁਸ਼ਤਰੀ ਦੀ ਪਿਛਲੇ ਇੱਕ ਮਹੀਨੇ ਤੋਂ ਲਗਭਗ ਕਰਾਉਂਦੇ ਆ ਰਹੇ ਹਾਂ ਵੀ ਤੁਸੀਂ ਝੁੱਗੀਆਂ ਜਿਹੜੀਆਂ ਹੈਗੀਆਂ ਆਪਣੇ ਰਿਮੂਵ ਕਰੋ, ਕਿਉਂਕਿ ਇਹ ਬਠਿੰਡਾ ਕੋਟਕਪੂਰਾ ਮੇਨ ਨੈਸ਼ਨਲ ਹਾਈਵੇ ਹੈ ਔਰ ਬਿਲਕੁਲ ਇਹਨਾਂ ਨੇ ਜਿਹੜੇ ਹੈਗੇ ਆ ਆਪਣੇ ਝੁੱਗੀਆਂ ਸੜਕ ਦੇ ਉੱਪਰ ਬਣਾ ਰੱਖੀਆਂ ਹੈਗੀਆਂ ਔਰ ਇੱਥੋਂ ਹੈਵੀ ਟ੍ਰੈਫਿਕ ਲੰਘਦਾ ਡੇਲੀ, ਜਾਣੀ ਕਿ ਟਰਾਲੇ, ਆਪਣੀਆਂ ਟਰਾਲੀਆਂ, ਵੱਡੇ ਟਰੱਕ ਔਰ ਸਾਰੀ ਇੱਥੋਂ ਮੂਵਮੈਂਟ ਚੌਵੀ ਘੰਟੇ ਚੱਲਦੀ ਰਹਿੰਦੀ ਹੈ। ਉਹਦੇ ਨਾਲ ਕੋਈ ਵੀ ਹਾਦਸਾ ਹੋ ਸਕਦਾ ਹੈਗਾ। ਔਰ ਇਹ ਜਾਣੀ ਕਿ ਇਹਨਾਂ ਨੂੰ ਅਸੀਂ ਬਾਰ-ਬਾਰ ਇਹ ਮੁਨਿਆਦੀ ਕਰਾਈ ਗਈ ਵੀ ਤੁਸੀਂ ਕਿਤੇ ਸੇਫ ਜਗ੍ਹਾ ਤੇ ਚਲੇ ਜਾਓ, ਲੇਕਿਨ ਉਸ ਦੇ ਬਾਵਜੂਦ ਵੀ ਇਹ ਟਸ ਤੋਂ ਮਸ ਨਹੀਂ ਹੋਏ। ਪਿਛਲੇ ਤਿੰਨ ਹਫ਼ਤੇ ਹੋ ਗਏ, ਅਸੀਂ ਫਿਰ ਆਏ ਸੀਗੇ। ਇਹ ਕਹਿੰਦੇ ਸੀਗੇ ਅਸੀਂ ਆਪਣੇ ਆਪ ਜਿਹੜੀ ਹੈਗੀ ਆ ਰਿਮੂਵ ਕਰ ਲਾਂਗੇ, ਸਾਨੂੰ ਥੋੜ੍ਹਾ ਜਿਹਾ ਟਾਈਮ ਦਿਓ, ਪੰਦਰਾਂ ਵੀਹ ਦਿਨ ਦਿਓ। ਅਸੀਂ ਦੇ ਦਿੱਤੇ, ਅਸੀਂ ਇਹਨਾਂ ਨੂੰ ਘੱਟੋ ਘੱਟ ਚਾਰ ਹਫ਼ਤੇ ਦੇ ਦਿੱਤੇ ਔਰ ਲਗਾਤਾਰ ਸਵੇਰੇ ਸ਼ਾਮ ਮੁਨਿਆਦੀ ਕਰਾਈ ਗਈ ਹੈ ਈਓ ਵੱਲੋਂ, ਮਿਊਨਿਸਪਲ ਕਮੇਟੀ ਵੱਲੋਂ।
ਔਰ ਅੱਜ ਫਿਰ ਇੱਕ ਫਿਕਸ ਰੱਖਿਆ ਗਿਆ ਵੀ ਇਸ ਤਰ੍ਹਾਂ ਇਹ ਜਾਣੀ ਕਿ ਜਿਹੜਾ ਹੈਗਾ ਉਹ ਉੱਠਣਗੇ ਨਹੀਂ ਜਦ ਤੱਕ ਮਤਲਬ ਕਿ ਅ, ਕਾਨੂੰਨ ਦਾ ਸਹਾਰਾ ਨਾ ਲਿਆ ਜਾਵੇ।
ਕਿੰਨੀਆਂ ਟੋਟਲ ਝੁੱਗੀਆਂ ਸੀ?
ਅੱਜ ਜਾਣੀ ਕਿ ਜਿਹੜੇ ਡਿਪਾਰਟਮੈਂਟ ਹੈਗੇ ਆ, ਉਹਦੇ ਵਿੱਚ ਮਿਊਨਿਸਪਲ ਕਮੇਟੀ ਹੋ ਗਈ ਔਰ ਫੋਰੈਸਟ ਡਿਪਾਰਟਮੈਂਟ ਹੋ ਗਏ ਔਰ ਸੈਕੰਡਲੀ ਆਪਣੇ ਅ, ਜਿਹੜੇ ਹੈਗੇ ਆ ਪੀ ਪੀਐਸਪੀਸੀਐਲ ਹੋ ਗਏ, ਬਿਜਲੀ ਬੋਰਡ ਵਾਲੇ ਹੋ ਗਏ, ਠੀਕ ਹੈ ਜੀ, ਔਰ ਮਿਊਨਿਸਪਲ ਕਮੇਟੀ ਹੋ ਗਏ। ਔਰ ਇਹ ਸਾਰੇ ਮਹਿਕਮੇ ਅੱਜ ਜਿਹੜੀ ਹੈਗੀ ਆ ਇਹ ਕਾਰਵਾਈ ਜਿਹੜੀ ਹੈਗੀ ਆ ਉਹ ਕਰ ਰਹੇ ਹੈਗੇ ਆ ਆਪਣੇ ਨਿਯਮਾਂ ਅਧੀਨ, ਠੀਕ ਹੈ ਜੀ।
ਸਰ, ਕਿੰਨੀਆਂ ਝੁੱਗੀਆਂ ਟੋਟਲ ਜੀ?
ਔਰ ਇਹ ਅ, ਜਿਹੜੀ ਹੈਗੀ ਆ ਸ- ਜਿਹੜੀ ਸੜਕ ਹੈਗੀ ਆ, ਇਹ ਮਤਲਬ ਕਿ ਟ੍ਰੈਫਿਕ ਪੱਖੋਂ ਸੁਰੱਖਿਅਤ ਰੱਖਣੀ ਬਹੁਤ ਜ਼ਰੂਰੀ ਹੈ ਤਾਂ ਕਿ ਟ੍ਰੈਫਿਕ ਦੇ ਵਿੱਚ ਕੋਈ ਲੰਘਣਾ।
ਸਰ, ਇਹ ਝੁੱਗੀਆਂ ਦੇ ਨਾਲ ਨਾਲ ਜਿਹੜੇ ਉਹ ਵਰਕਸ਼ਾਪ ਵਾਲਿਆਂ ਨੇ ਵੀ ਪਿੱਛੇ ਕਬਜ਼ਾ ਕੀਤਾ ਹੋਇਆ ਤਿੰਨ ਕੋਣੀ ਤੋਂ ਲੈ ਕੇ ਇੱਥੋਂ ਤੱਕ।
ਹਾਂ, ਉਹਨਾਂ ਉਹਨਾਂ ਤੇ ਅਸੀਂ ਜਿਹੜੀ ਹੈਗੀ ਆ ਆਰਜੀ ਤੌਰ ਤੇ ਜੇ ਉਹਨਾਂ ਨੇ ਕੁਝ ਕਰ ਲਿਆ ਹੈਗਾ, ਉਹਨਾਂ ਤੇ ਜਲਦੀ ਅਸੀਂ ਫੌਰੀ ਤੌਰ ਤੇ ਕਾਰਵਾਈ ਕਰਾਵਾਂਗੇ, ਲੇਕਿਨ ਇਹਨਾਂ ਵੱਲੋਂ ਜੋ ਕਾਰਵਾਈ ਜਿਹੜੀ ਹੈਗੀ ਆ ਉਹ ਕੁਇਕ ਕੀਤੀ ਜਾਣੀ ਸਾਡੇ ਲਈ ਬਹੁਤ ਜ਼ਰੂਰੀ ਸੀ, ਅਸੀਂ ਅੱਜ ਕਰ ਰਹੇ
ਕੋਈ ਇਹਨਾਂ ਦੇ ਸਟੇ ਲਈ ਕੋਈ ਜਗ੍ਹਾ ਬਣਾਈ ਹੈ ਕੋਈ ਇਹਨਾਂ ਦੀ? ਹੁਣ ਤਾਂ ਬੇਘਰ ਹੋ ਗਏ ਇਹ।
ਹਾਂ। ਇਹਨਾਂ ਨੇ ਆਪਣੇ ਜਾਣੀ ਕਿ ਇਹਨਾਂ ਦੇ ਅ, ਮੇਰੇ ਨੋਟਸ 'ਚ ਆਇਆ ਹੈਗਾ, ਇਹਨਾਂ ਦੇ ਆਪਣੇ ਪਲਾਟ ਹੈਗੇ ਆ ਔਰ ਉਹ ਤੋਂ ਆਪਣੇ ਜਾ ਸਕਦੇ ਹੈਗੇ ਆ ਜਿੱਥੇ ਵੀ ਇਹਨਾਂ ਨੇ ਜਗ੍ਹਾ ਆਇਡੈਂਟੀਫਾਈ ਕੀਤੀਆਂ ਹੈਗੀਆਂ।
ਪ੍ਰਸ਼ਾਸਨ ਵੱਲੋਂ ਕੋਈ ਕੋਈ ਇੰਤਜ਼ਾਮ ਹੈ?
ਆਲਰੇਡੀ ਆਲਰੇਡੀ ਇਹਨਾਂ ਨੇ ਆਪਣੀ ਆਪਣੀ ਜਗ੍ਹਾ ਆਇਡੈਂਟੀਫਾਈ ਕੀਤੀਆਂ ਹੋਈਆਂ ਹੈਗੀਆਂ, ਉੱਥੇ ਚਲੇ ਜਾਣਗੇ। ਔਰ ਜੇ ਕੋਈ ਫਰਦਰ ਸਾਡੇ ਕੋਲ ਕੋਈ ਐਪਲੀਕੇਸ਼ਨ ਆਊਗੀ, ਉਹਦੇ ਵਿੱਚ ਅਸੀਂ ਕੰਸੀਡਰ ਕਰ ਲਾਂਗੇ।
ਸਰ, ਇਹ ਵੀ ਨਜਾਇਜ਼ ਕਨੈਕਸ਼ਨ ਬਿਜਲੀ ਦੇ ਵਗੈਰਾ ਦੇ ਵੀ ਲਏ ਹੋਏ ਸੀ ਇਹਨਾਂ ਨੇ।
ਆਹ ਬਿਜਲੀ ਕਨੈਕਸ਼ਨ ਜੇ ਲਏ ਸੀਗੇ ਤੇ ਸਾਰੇ ਅਸੀਂ ਜਾਣੀ ਨਾਲ ਦੀ ਨਾਲ ਕਟਾਈ ਗਏ ਹੈਗੇ ਆ। ਸਾਡੇ ਬਿਜਲੀ ਬੋਰਡ ਵੱਲੋਂ ਜਿਹੜੇ ਹੈਗੇ ਆ ਪੂਰੇ ਜਾਣੀ ਕਿ ਹੈਗੇ ਆ, ਪੂਰੀ ਸੁਪਰਵਿਜ਼ਨ ਕੀਤੀ ਗਈ ਹੈ, ਡੇ ਬਾਈ ਡੇ ਅਸੀਂ ਸਾਰੇ ਉਹ ਕਟਾਈ ਗਏ। ਠੀਕ, ਕੋਈ ਇਲੀਗਲ ਕਨੈਕਸ਼ਨ, ਠੀਕ ਹੈ ਜੀ।
ਕੀ ਨਾਂ ਜੀ ਤੁਹਾਡਾ ਤੇ ਤੁਸੀਂ ਕਿਸ ਮਤਲਬ ਕਿਸ ਮਕਸਦ ਲਈ ਇੱਥੇ ਆਏ ਸੀ?
ਮੇਰਾ ਨਾਮ ਹਰਵੀਰ ਆ, ਜ਼ਿਲ੍ਹਾ ਪ੍ਰਧਾਨ ਪੰਜਾਬ ਸਟੂਡੈਂਟਸ ਯੂਨੀਅਨ, ਜ਼ਿਲ੍ਹਾ ਫਰੀਦਕੋਟ। ਅੱਜ ਅਸੀਂ ਕੋਟਕਪੂਰਾ ਪੰਜਾਬ ਸਟੂਡੈਂਟਸ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਆਈ ਮੈਂ।
ਕਿਸ ਯੂਨੀਅਨ ਦੇ ਪ੍ਰਧਾਨ ਹੋ?
ਅੱਜ ਜੋ ਕੋਟਕਪੂਰੇ ਵਿੱਚ ਅ, ਲੋਕਾਂ ਨੂੰ ਜਿਹੜਾ ਨਜਾਇਜ਼ ਤਰੀਕੇ ਨਾਲ, ਅਣਮਨੁੱਖੀ ਤਰੀਕੇ ਨਾਲ ਜਿਹੜਾ ਉਠਾਇਆ ਗਿਆ ਸੀਗਾ, ਉਹਦੇ ਖਿਲਾਫ ਅੱਜ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਜਿਹੜਾ ਸੀ ਲੋਕਾਂ ਨੂੰ ਇਕੱਠੇ ਕਰਕੇ ਤੇ ਸੰਘਰਸ਼ ਦਾ ਰਾਹ ਅਪਣਾਇਆ, ਕਿਉਂਕਿ ਇੱਕ ਤਾਂ ਇੱਕ ਪਾਸੇ ਸਰਕਾਰ ਇਹ ਦਾਅਵੇ ਕਰ ਰਹੀ ਹੈ ਕਿ ਉਹਨਾਂ ਨੇ ਇੱਥੇ ਬਹੁਤ ਵਿਕਾਸ ਕਰਤਾ, ਦੂਜੇ ਪਾਸੇ ਜਿਹੜੇ ਮਜ਼ਦੂਰ ਆ, ਜਿਹੜੇ ਇਸ ਵਿਕਾਸ ਵਿੱਚ ਸ਼ਾਮਲ ਨੇ, ਜਿਹੜੇ ਜਿਹੜੇ ਅ, ਖੇਤਾਂ ਵਿੱਚ ਕੰਮ ਕਰਦੇ ਆ, ਝੋਨਾ ਲਾਉਂਦੇ ਆ, ਜਿਹੜੇ ਇੱਥੇ ਮੰਡੀਆਂ 'ਚ ਕੰਮ ਕਰਦੇ ਆ, ਜੋ ਅਸਲ ਵਿੱਚ ਦੇ- ਦੇਸ਼ ਦੀ ਜਾਂ ਪੰਜਾਬ ਦੇ ਵਿਕਾਸ ਲਈ ਕੰਮ ਕਰ ਰਹੇ ਆ, ਉਹਨਾਂ ਨੂੰ ਜਿਹੜਾ ਇਹ ਅਣਮਨੁੱਖੀ ਤਰੀਕੇ ਨਾਲ ਹੈਵਨ ਹੋਟਲ ਆ, ਉਹਦਾ ਜਿਹੜਾ ਮੁਖੀ ਆ, ਜਿਹੜਾ ਉਹਦਾ ਹੈਡ, ਉਹਨੂੰ ਪਾਰਕਿੰਗ ਲਈ ਜਗ੍ਹਾ ਚਾਹੀਦੀ ਸੀ, ਉੱਥੇ ਨਜਾਇਜ਼ ਤਰੀਕੇ ਨਾਲ ਜਿਹੜੀਆਂ ਝੋਪੜੀਆਂ ਹਟਾਈਆਂ ਗਈਆਂ। ਦੱਸਿਆ ਕਿ ਇਹ ਜਿਹੜੇ ਇੱਥੇ ਜਿਹੜਾ ਅ, ਗ- ਗੰਦਾ ਧੰਦਾ ਚੱਲਦਾ, ਤਾਂ ਵੀ ਜਿਹੜੀਆਂ ਨਜਾਇਜ਼ ਪਾਰਕਿੰਗ, ਜਿਹੜੀ ਪਾਰਕਿੰਗ ਬਣਾਉਣ ਲਈ ਜਿਹੜਾ ਝੋਪੜੀਆਂ ਹਟਾਈਆਂ। ਇੱਥੇ ਐਸਡੀਐਮ ਕੋਟਕਪੂਰਾ ਤੇ ਅ, ਜਿਹੜਾ ਇੱਥੇ ਅ, ਮੁੰਨੂ ਮੰਨੂ ਕਟਾਰੀਆ, ਜੋ ਵੀ ਮੁੰਨੂ ਕਟਾਰੀਆ ਜੋ ਵੀ ਉਹਦਾ ਨਾਮ ਆ, ਤਾਂ ਉਹਦੇ ਨਾਲ ਗਿਆ। ਸਾਡੀ ਇਹ ਮੰਗ ਆ ਕਿ ਲੋਕ ਇਹ ਇੱਥੇ ਇਸੇ ਦੇਸ਼ ਦੇ ਲੋਕ ਨੇ, ਇਹ ਨਾ ਤਾਂ ਚੀਨ ਤੋਂ, ਇੱਥੇ ਤਾਂ ਜਦੋਂ ਕੋਈ ਅ, ਕੈਨੇਡਾ ਅਮਰੀਕਾ ਚਲਾ ਜਾਂਦਾ, ਉਹ ਵੀ ਪੰਜ ਦਸ, ਜਿਹੜੇ ਚਾਲੀ ਚਾਲੀ ਸਾਲ ਤੋਂ ਇੱਥੇ, ਪੰਤਾਲੀ ਪੰਤਾਲੀ ਸਾਲ ਤੋਂ ਇੱਥੇ ਰਹਿ ਰਹੇ ਆ। ਸਾਡੀ ਚੰਗੀ ਘਰ-ਬਾਰ ਜਿਹੜਾ ਬਣਾ ਕੇ ਦੇਵੇ ਪੰਜਾਬ ਸਰਕਾਰ ਤੇ ਇਹਨਾਂ ਨੂੰ ਰਹਿਣ ਲਈ ਇੱਕ ਚੰਗਾ ਖਾਣ ਪਾਣ, ਇਹਨਾਂ ਦਾ ਸਮਾਨ ਢਾਇਆ ਗਿਆ, ਇਹਨਾਂ ਦੇ ਸੱਟਾਂ ਮਾਰੀਆਂ ਗਈਆਂ, ਉਹਦਾ ਮੁਆਵਜ਼ਾ ਪੰਜਾਬ ਸਰਕਾਰ ਦੇਵੇ।
ਇਹਨਾਂ ਦਾ ਹੀ ਮਰੇ ਹੈ ਔਰ ਅਸੀਂ ਸਾਡੇ ਜੰਮਪਲ ਵੀ ਇਹ ਹੈ, ਉਹਨਾਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਉਹ ਵਿਕਾਸ ਮਾਡਲ ਕੁਝ ਕਾਰਪੋਰੇਟਾਂ ਤੇ ਖੜਾ ਹੋਇਆ, ਕਾਰਪੋਰੇਟ ਜਿਹੜਾ ਜਾਂਦਾ ਕਿ ਦੇਸ਼ ਨੇ ਵਿਕਾਸ ਕਰ ਲਿਆ, ਤੇ ਇੱਥੇ ਜਿਹੜਾ ਮਜ਼ਦੂਰ ਆ ਪੈ ਰਿਹਾ, ਉਹਨਾਂ ਨੂੰ ਫੁੱਟਪਾਥਾਂ ਤੇ ਸੌਣਾ ਪੈ ਰਿਹਾ, ਉਹਨਾਂ ਦੇ ਬੱਚੇ ਜਿਹੜੇ ਉਹ ਨੰਗੇ ਪੈਰੀ ਸੜਕਾਂ ਤੇ ਰਹਿੰਦੇ ਆ। ਜਿਹੜੇ ਲੋਕ ਆ ਪੰਤਾਲੀ ਪੰਤਾਲੀ ਸਾਲ ਤੋਂ ਇੱਥੇ ਰਹਿ ਰਹੇ ਆ, ਜਿੰਨੀਆਂ ਸਰਕਾਰਾਂ ਆਈਆਂ ਸਾਰੀਆਂ, ਨਾ ਤਾਂ ਇੱਥੇ ਅਕਾਲੀਆਂ ਨੇ ਕੀਤਾ ਕੁਛ, ਨਾ ਕਾਂਗਰਸ ਨੇ ਕੀਤਾ ਤੇ ਨਾ ਹੀ ਆਮ ਆਦਮੀ ਪਾਰਟੀ ਨੇ ਕੁਛ। ਅਮੀਰ ਬੰਦੇ ਨੂੰ ਇਹ ਲੱਗਿਆ ਕਿ ਇੱਥੇ ਇਸ ਇਹ ਜਗ੍ਹਾ ਖਾਲੀ ਕਰਾਈ ਜਾ ਸਕਦੀ ਆ, ਤੇ ਉਹਦੇ ਕਹਿ ਤੇ ਇੱਥੇ ਵੱਡੇ ਵੱਡੇ ਜਿਹੜੇ ਹੋਟਲ ਹੋਟਲ ਹੋਟਲਾਂ ਲਈ ਜਗ੍ਹਾ ਤਾਂ ਖਾਲੀ ਕਰਾਈ ਨਾਲ ਸਰਕਾਰੀ ਥਾਂ ਤੇ ਹੋਟਲ ਪਾ ਕੇ ਰਹਿ ਸਕਦੇ ਆ, ਪਰ ਗਰੀਬ ਆਪਦੀ ਝੋਪੜੀ ਤੱਕ ਨਹੀਂ ਇੱਥੇ ਬਣਾ ਸਕਦੇ।
ਆਮ ਆਦਮੀ ਪਾਰਟੀ ਤੇ ਜਿਨ੍ਹਾਂ ਦੇ ਘਰ ਨਸ਼ੇ ਨਾਲ ਭਰੇ ਹੋਏ ਆ, ਉਹਨਾਂ ਦੇ ਘਰ ਨਹੀਂ ਢਾਏ ਗਏ, ਉਹਨਾਂ ਬਾਰੇ?
ਹੁਣ ਇੱਥੇ ਬੰਦਰਗਾਹ ਤੇ ਨਸ਼ੇ, ਗੁਜਰਾਤ ਦੀ ਬੰਦਰਗਾਹ ਤੇ ਅਡਾਨੀ ਦਾ ਨਸ਼ਾ ਫੜਿਆ ਗਿਆ ਤਾਂ ਵੇਚਦਾ ਰਿਹਾ, ਉਹਦੇ ਉਹਦੇ ਤੇ ਉਹਦੇ ਘਰ ਤੇ ਬੁਲਡੋਜ਼ਰ ਨਹੀਂ ਚੱਲਿਆ। ਜਿਹੜੇ ਵੱਡੇ ਵੱਡੇ ਤੇ ਪੁਲਿਸ ਅਫਸਰਾਂ ਦੇ ਨਾਮ ਆਉਂਦੇ ਰਹੇ ਆ ਕਿ ਇਹਨਾਂ ਨੇ ਇਹ ਜਿਹੜਾ ਜਿਹੜੇ ਪੀੜਤ ਨੇ ਲੋਕ, ਜਿਹੜਾ ਨਸ਼ਾ ਨਸ਼ਾ ਕਰਦੇ ਆ, ਨਸ਼ਾ ਕਰਨ ਲਈ ਜਿਹੜਾ ਉਹ ਲੈ ਕੇ ਆਉਂਦੇ ਆ, ਉਹਨਾਂ ਤੇ ਬੁਲਡੋਜ਼ਰ ਚ ਨਸ਼ੇ ਵਾਲਿਆਂ ਤੇ ਕਾਰਵਾਈ ਕਰ ਰਹੇ ਆ। ਜਿਹੜੇ ਬਹੁਤ ਆਮ ਘਰਾਂ ਦੇ ਲੋਕ ਆ ਨਾ, ਬਹੁਤ ਛੋਟੇ ਛੋਟੇ ਘਰ ਆ ਜਿਨ੍ਹਾਂ ਦੇ, ਜਿਹੜਾ ਉਜਾੜਿਆ ਗਿਆ। ਜੇ ਕੋਈ ਘਰ ਬੰਦਾ ਚਿੱਟਾ ਵੇਚਦਾ ਹੋਵੇ, ਉਹ ਵੱਡੀਆਂ ਵੱਡੀਆਂ ਹਵੇਲੀਆਂ ਪਾ ਲੈਂਦਾ। ਪੁਲਿਸ ਨੂੰ ਦੱਸਦੇ ਵੀ ਪੁਲਿਸ ਉਹਨਾਂ ਤੇ ਕਾਰਵਾਈ ਨਹੀਂ ਕਰਦੀ। ਇੱਥੇ ਉਵੇਂ ਜਿਹੜੇ ਆਮ ਲੋਕਾਂ ਦੇ ਗੈਰ ਕਾਨੂੰਨੀ ਵਸੇਬੇ ਦੇ ਨਾਂ ਤੇ ਜਿਹੜਾ ਬੁਲਡੋਜ਼ਰ ਚਲਾਏ ਜਾ ਰਹੇ ਆ, ਆਮ ਵਿਕਾਸ ਦੇ ਨਾਂ ਤੇ ਜਿਹੜਾ ਦਿੱਲੀ ਵਿੱਚ ਜੀ ਟਵੰਟੀ ਦੀ ਮੀਟਿੰਗ ਲਈ ਸੜਕਾਂ ਸਾਫ਼ ਕਰਾਈਆਂ, ਕਲੋਨੀਆਂ ਨੂੰ ਪੋਲੀਥੀਨਾਂ ਨਾਲ ਢੱਕਿਆ, ਉਵੇਂ ਜਿਵੇਂ ਰਾਮ ਮੰਦਿਰ ਜਦੋਂ ਬਣਾਇਆ ਗਿਆ ਤਾਂ ਰਾਮ ਮੰਦਿਰ ਨੂੰ ਜਿਹੜੀ ਮਹਿੰਗੀਆਂ ਮਹਿੰਗੀਆਂ ਗੱਡੀਆਂ ਲੰਘ ਸਕਣ, ਉੱਥੇ ਆਮ ਲੋਕਾਂ ਦੇ ਘਰ ਉਜਾੜੇ ਗਏ। ਉਵੇਂ ਜਿਹੜੇ ਵਿਕਾਸ ਦੇ ਨਾਂ ਤੇ ਇੱਥੇ ਜਿਹੜਾ ਲੋਕਾਂ ਨਾਲ ਅਸੀਂ ਕੱਲ ਵੱਖ-ਵੱਖ ਜਥੇਬੰਦੀਆਂ ਦੇ ਨਾਲ ਮਿਲ ਕੇ ਕੱਲ ਦਸ ਵਜੇ ਡੀਸੀ ਦਫ਼ਤਰ ਕਿਹੜੀਆਂ ਮੰਗਾਂ ਨੇ, ਕਿਹੜੀਆਂ ਕਿਹੜੀਆਂ ਹੱਲ ਹੋਣੀਆਂ ਚਾਹੀਦੀਆਂ, ਤੇ ਜੇ ਕੁਝ ਨਾ ਹੋਇਆ, ਜੇ ਇਹਨਾਂ ਨੇ ਛੇਤੀ ਮੰਗਾਂ ਹੱਲ ਨਾ ਹੋਈਆਂ ਤਾਂ ਅਸੀਂ ਅਨਾਉਂਸ ਕਰਾਂਗੇ।
ਅਕਸਰ ਦੇਖਿਆ ਜਾਂਦਾ ਕਿ ਪੁਲਿਸ ਝੁੱਗੀਆਂ ਦੇ ਵਿੱਚ ਤਲਾਸ਼ੀ ਲੈਣ ਵਾਸਤੇ ਮੁੰਡੇ ਜਿਹੜੇ ਨਸ਼ਾ ਵੇਚਦੇ ਆ, ਪਰ ਇੱਥੋਂ ਨਸ਼ਾ ਕਦੇ ਫੜਿਆ ਨਹੀਂ ਗਿਆ। ਔਰ ਮਰ ਗਿਆ।
ਦੇਖੋ, ਜਿਹੜੇ ਤਾਂ ਨਸ਼ਾ ਵੇਚਦੇ ਆ ਉਹਨਾਂ ਦੀਆਂ ਤਾਂ ਕਈ ਕਈ ਹਵੇਲੀਆਂ ਬਣ ਗਈਆਂ। ਉਹਨਾਂ ਦੇ ਕਹਿੰਦੇ ਨਾ ਇਸ ਨਸ਼ਾ ਮਿਟਾ ਦੇਵਾਂਗੇ। ਇੱਥੇ ਜਿਹੜੇ ਮਾੜਾ ਮੋਟਾ ਨਸ਼ਾ ਕਰਦੇ ਆ, ਉਹ ਨਸ਼ੇੜੀਆਂ ਨੂੰ ਨਸ਼ਾ ਤਸਕਰ ਬਣਾ ਮਾਣਾ ਉਹ ਆਪ ਨਸ਼ੇੜੀਆਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਨਸ਼ਾ ਨਸ਼ਾ ਫੜਨ ਕਰਨ ਵਾਲੇ ਨੂੰ ਫੜਨਾ ਹੁੰਦਾ ਜਾਂ ਕਦੇ ਬੁਲਡੋਜ਼ਰ ਚਲਾਉਣੇ, ਆਮ ਲੋਕਾਂ ਦੇ ਘਰਾਂ ਦੇ ਤਲਾਸ਼ੀਆਂ ਲੈਣੀਆਂ। ਇੱਕ ਇੱਕ ਤਾਂ ਇਹ ਵੀ ਤੁਸੀਂ ਹਰ ਦੋ ਦਿਨਾਂ ਬਾਅਦ ਇਹ ਪੰਜਾਬ ਵਿੱਚ ਪੁਲਿਸ ਦਾ ਜਿਹੜਾ ਲਗਾਤਾਰ ਗੁੰਡਾਗਰਦੀ ਜਿਹੜੀ ਉਹ ਚੱਲ ਰਹੀ ਆ, ਇਹ ਪੰਜਾਬ ਸਰਕਾਰ ਦੀ ਸ਼ਹਿ ਤੇ ਹੋ ਰਹੀ ਹੈ। ਨਾ ਉਹ ਕੁਛ ਦੇਣ ਜੋਗੇ ਹੈਗੇ ਆ, ਜਿਵੇਂ ਉੱਪਰੋਂ ਹੁਕਮ ਆਉਂਦਾ ਉਵੇਂ ਇੱਥੇ ਲਾਗੂ ਕਰ ਰਹੇ ਆ। ਘਟੀਆ ਸਰਕਾਰ ਆ, ਲਗਾਤਾਰ ਲੋਕਾਂ ਤੇ ਜਿਹੜਾ ਉਹ
ਕਿ ਮੰਡੀ ਦੇ ਵਿੱਚ ਇਹੀ ਮਜ਼ਦੂਰ ਝੋਨਾ ਤੇ ਕਣਕ ਦੇ ਵਿੱਚ ਕੰਮ ਕਰਦੇ ਆ ਔਰ ਖੇਤਾਂ, ਫਿਰ ਇਹਨਾਂ ਨੂੰ ਨਸ਼ਾ ਤਸਕਰ ਕਿਉਂ ਕਿਹਾ ਜਾਂਦਾ?
ਦੇਖੋ, ਸਰਕਾਰ ਫਿਰ ਇਹਨਾਂ ਨੇ ਕਿਸੇ ਨਾ ਕਿਸੇ ਨੂੰ ਤਾਂ ਦੋਸ਼ੀ ਠਹਿਰਾਉਣਾ ਹੀ ਆ। ਉਹ ਆਮ ਵੀ ਹੁਣ ਕਣਕ ਦਾ ਸੀਜ਼ਨ ਆਉਣ ਵਾਲਾ, ਇਹ ਲੋਕ ਮੰਡੀਆਂ ਜਿਹੜਾ ਉਹ ਜਿਹੜਾ ਇੱਥੇ ਕੂੜਾ ਜਿਹੜਾ ਝੋਨਾ ਲਾਉਂਦੇ, ਸਸਤੀ ਮਜ਼ਦੂਰੀ ਕਰਕੇ ਜਿਹੜਾ ਆਪਦਾ ਰੁਜ਼ਗਾਰ ਪਾਲ ਰਹੇ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian tv news punjab.